ਚੱਲ ਤਿਆਰ ਤਾਂ ਹੋ ਗਈ, ਜਮਾ ਰੈਡੀ ਆ। ਸੂਟ ਨਹੀਂ ਚੇਂਜ ਕਰਿਆ ਹਨਾ ਮੈਂ, ਚੱਲ ਕੋਈ ਗੱਲ ਨਹੀਂ, ਸੂਟ ਮੈਂ ਉਹਦੀ ਪਸੰਦ ਦਾ ਉਦੋਂ ਪਾਉਂਗੀ ਜਦੋਂ ਘਰੇ ਆ ਗਿਆ ਮੇਰੇ ਕੋਲੇ। ਹਮ, ਸੋਹਣੀ ਤਾਂ ਮੈਂ ਬਹੁਤ ਲੱਗਦੀ ਆ, ਪਰ ਜਦੋਂ ਤਾਰੀਫ ਕਰ ਦਿੰਦਾ ਮੇਰੀ ਉਦੋਂ ਵੀ ਵੱਧ ਹੋ ਜਾਂਦੀ ਗੀ ਸੋਹਣੀ ਫਿਰ ਤਾਂ ਮੈਂ। ਤਾਰੀਫ ਹੀ ਚੰਦਰਾ ਇਦਾਂ ਦੀ ਕਰਦਾ, ਇਹੋ ਜਿਹੀ ਤਾਰੀਫ ਤਾਂ ਨਾ ਮੇਰੇ ਘਰ ਵਾਲੇ ਤੋਂ ਨਹੀਂ ਹੁੰਦੀ ਹੈਗੀ ਜਿਸ ਤਰ੍ਹਾਂ ਦੀ ਉਹ ਤਾਰੀਫ ਕਰਦਾ ਹੈਗਾ। ਹਮ, ਚੰਦਰੇ ਤੇ ਫੇਰ ਹੀ ਦਿਲ ਆਇਆ ਹੋਇਆ, ਹੁਣ ਐ ਨਹੀਂ ਪਤਾ ਆਊਗਾ ਕਦੋਂ ਕ। ਮੈਨੂੰ ਤਾਂ ਐ ਹੋ ਜਾਂਦਾ ਗਾ ਜਦੋਂ ਅੱਧੇ ਘੰਟੇ ਦਾ ਟਾਈਮ ਦੇ ਦੇ ਨਾ, ਅੱਧਾ ਘੰਟਾ ਨਾ ਤੀਹ ਮਿੰਟ ਕੱਢਣੇ ਵੀ ਔਖੇ ਹੋ ਜਾਂਦੇ ਹੈਗੇ। ਆ ਕੇ ਪੰਜ ਘੰਟੇ ਲਾ ਜੇ, ਤਿੰਨ ਲਾ ਜੇ, ਉਹ ਵੀ ਮੈਨੂੰ ਐ ਲੱਗਣ ਲੱਗ ਜਾਂਦਾ ਹਾਏ ਹਾਏ ਵੀ ਹੁਣੇ ਆਇਆ ਸੀ ਹੁਣੇ ਹੀ ਵਗ ਗਿਆ। ਮੁੜ ਕੇ ਨਾ ਤਾਂ ਮੇਰੀ ਰਾਤ ਨਿਕਲੇ ਨਾ ਮੇਰੇ ਨਿਕਲੇ ਦਿਨ। ਸੱਚ ਬਿੰਦੀ ਲਾਉਣੀ ਤਾਂ ਮੈਂ ਭੁੱਲ ਹੀ ਗਈ ਸੀ। ਬਿੰਦੀ ਨਾਲ ਤਾਂ ਹੋਰ ਵੀ ਨਿਖਾਰ ਆ ਜਾਂਦਾ, ਨਾਲੇ ਉਹਨੂੰ ਪਸੰਦ ਵੀ ਹੈਗੀ ਮੇਰੇ ਬਿੰਦੀ ਲੱਗੀ। ਹੂੰ, ਘੈਂਟ ਲੱਗਦੀ ਆ। ਚੱਲ ਐਂ ਕਰਦੀ ਆ, ਚੱਲ ਬਹਿ ਜਾਂਦੀ ਆ, ਵੇਟ ਕਰ ਲੈਂਦੀ ਆ, ਆਉਣ ਵਾਲਾ ਹੀ ਆ, ਜਾਂ ਮੈਂ ਫੋਨ ਲਾ ਕੇ ਦੇਖਦੀ ਆਂ ਉਹਨੂੰ।
ਕਹਿ ਲਿਆ ਕੰਜਰ ਦਿਆ, ਆਉਂਦਾ ਤਾਂ ਇੱਧਰ ਹੀ ਹੁੰਦਾ ਮੁੰਡਾ ਜਾਂ ਉਹ। ਹੁਣ ਆਪਾਂ ਨੂੰ ਘਰ ਬਾਰ ਦਾ ਨਹੀਂ ਪਤਾ ਹੈਗਾ। ਇਹਨਾਂ ਤੋਂ ਪੁੱਛਦੇ ਆ ਜਵਾਕਾਂ ਆਈਆਂ ਤੋਂ ਆ ਫਿਰਦੇ ਆ। ਓਏ ਜਵਾਕੋ, ਓਏ ਮੈਂ ਘਰ ਪੁੱਛਦਾ ਸੀ, ਰਾਜੇ ਦਾ ਘਰ ਕਿਹੜਾ ਗਾ?
ਹਾਂ ਬਾਬਾ। ਰਾਜੇ ਦਾ ਬਾਹਲੇ ਆ।
ਓਏ ਇੱਥੇ ਦੱਸਿਆ ਸੀ ਉੱਚਾ ਜਿਹਾ ਘਰ ਆ ਉਹਨਾਂ ਦਾ।
ਅੱਛਾ, ਰਾਜਾ ਉਹਦਾ ਫਿਲਮਾਂ ਵਾਲਾ।
ਓਏ ਹਾਂ, ਫਿਲਮਾਂ 'ਚ ਉਹ ਉਹ ਕੰਜਰ ਦਾ ਇਹੋ ਜਿਹੇ ਕੰਮ ਵੀ ਕਰਨ ਲੱਗ ਗਿਆ।
ਹਾਂ, ਫਿਲਮਾਂ ਬਣਾਉਂਦਾ। ਔਰ
ਸੜਿਆ ਬੰਦਾ ਜਮਾ ਕੰਜਰ।
ਹੁਣ ਤਾਂ ਬਾਹਰ ਭੱਗ ਗਿਆ।
ਬਾਹਰਲੇ ਦੇਸ਼?
ਔਰ
ਅੱਛਾ, ਕਿੱਥੇ ਗਿਆ?
ਉਹ ਭੱਗ ਗਿਆ ਕੈਨੇਡਾ।
ਕੈਨੇਡਾ?
ਹਾਂ।
ਉਹ ਕੋਈ ਲੈ ਗਿਆ ਉਹ ਕੰਜਰ ਦੇ ਨੂੰ।
ਕੀ ਪਤਾ ਕੌਣ ਲੈ ਗਿਆ ਉਹ।
ਓਏ ਮੈਂ ਤਾਂ ਐਂ ਕਹਿਣਾ, ਇੱਥੇ ਇੱਕ ਜਨਾਨੀ ਜੀ ਰਹਿੰਦੀ ਐ, ਲਿਬੜੀ ਜੀ।
ਹਾਂ, ਲਿਬੜੀ ਜੀ?
ਹਾਂ।
ਅੱਛਾ, ਉਹਦੀ ਘਰ ਵਾਲੀ।
ਘਰ ਵਾਲੀ।
ਹਾਂ।
ਉਹਨੇ ਯਾਰ ਨਾ ਮੇਰਾ ਮੁੰਡਾ ਖਰਾਬ ਕਰਤਾ।
ਕਿਵੇਂ?
ਮੁੰ- ਮੇਰੇ ਮੁੰਡੇ ਨੂੰ ਮਾਂਗਰ ਲਾਈ ਫਿਰਦੀ ਐ।
ਓਹੋ।
ਉਹ ਮੈਂ ਤਾਂ ਹੁਣ ਸਹੁਰਾ ਇਧਰੋਂ ਆਇਆ ਕਿੱਡੀ ਦੂਰੋਂ, ਘਰ ਹੀ ਨਹੀਂ ਸੀ ਆਉਂਦਾ।
ਅੱਛਾ। ਔਰ ਤੇਰਾ ਘਰ ਤਾਂ ਵਾਹਵਾ ਦੂਰ ਹੈ ਨਾ ਬਾਬਾ।
ਓਏ ਮੇਰਾ ਮੁੰਡਾ ਕੰਜਰ ਦਾ ਰੋਜ਼ ਤੜਕੇ ਇੱਧਰ ਦੀ ਆਉਂਦਾ ਹੈ।
ਅੱਛਾ, ਉਹ ਕੀ ਕਰਨਾ ਦਾ?
ਓਏ ਪਤਾ ਨਹੀਂ ਉਹਦੇ ਕੋਲ ਹੀ ਆਉਂਦਾਗਾ।
ਅੱਛਾ ਅੱਛਾ।
ਹਾਂ, ਤੇ ਹੁਣ ਮੈਂ ਮੇਰੇ ਸ਼ੇਰ ਬਣ ਕੇ ਤੁਸੀਂ ਦੱਸੋ ਘਰ ਕਿੱਥੇ ਹੀ ਆਉਂਦਾ?
ਐਂ ਕਰ ਫਿਰ, ਇਧਰੋਂ ਸਿੱਧਾ ਜਾ ਕੇ ਖੱਬੇ ਹੋ ਕੇ ਦੂਜਾ ਘਰ ਹੈ।
ਹਾਂ। ਸਿੱਧਾ ਸਿੱਧਾ ਹੋ ਕੇ ਖੱਬੇ ਹੋ ਕੇ।
ਹਾਂ, ਇਧਰੋਂ ਸਿੱਧਾ ਇੱਥੋਂ ਖੱਬੇ ਹੋ ਜੀ।
ਠੀਕ ਹੈ। ਓਏ ਮੈਂ ਤੁਹਾਨੂੰ ਐ ਪੁੱਛਣਾ, ਜਨਾਨੀ ਕਿਵੇਂ ਆ ਉਹ ਯਾਰ, ਲਫੱਡਰ ਦੱਸਦੇ ਯਾਰ ਉਹ।
ਦੂਜਾ ਘਰ ਉਹਨਾਂ ਦੀ ਆਉਂਦਾ।
ਉਹ ਤਾਂ ਦੂਜੀ ਹੈ।
ਅੱਛਾ, ਉਹ ਮੇਰੇ ਮੁੰਡੇ ਦੇ ਕੰਡੇ ਬੀਜੇ ਕੰਜਰ ਦੇ, ਉਹ ਮੈਨੂੰ ਚੁਗਣੇ ਪੈਣਗੇ।
ਹਾਂ। ਔਰ
ਉਹ ਕੰਜਰ ਦੇ ਕੰਡੇ ਬੀਜਤੇ ਮੇਰੇ ਮੁੰਡੇ ਨੇ।
ਉਹ ਤਾਂ ਬਾਹਲੀ ਦੂਜੀ ਆ, ਉਹਦਾ ਮੇਰਾ ਡੈਡੀ ਪੱਟ ਤਾ ਸੀ, ਮਸਾਂ ਛਡਾਇਆ ਇਸ ਤਾਂ।
ਅੱਛਾ।
ਹੋਰ ਮਸਾਂ ਖੜਾ ਛਡਾਇਆ ਉਹਦਾ, ਬਾਹਲੀ ਬੇਕਾਰ ਜਨਾਨੀ ਆ।
ਓਏ ਉਹੀ ਗੱਲ ਐ, ਇਹਨਾਂ ਨੂੰ ਕੀ ਆ।
ਇਹਦੀ ਮੰਮੀ ਭੱਜ ਗਈ।
ਅੱਛਾ ਓਏ, ਕਿਹੜੇ ਦੇਸ਼ ਵਾਂਗੀ?
ਹੋਰ ਉਹ ਕਰਤਾ, ਉਹ ਫਿਰ ਜਨਾਨੀ ਦੂਜੀ ਆ, ਉਹਨੇ ਦਾ ਡੈਡੀ ਪਿੱਛੇ ਲਾ ਲਿਆ, ਉਹਨੇ ਦਿੱਤਾ ਤਲਾਕ।
ਅੱਛਾ। ਓਏ ਮੈਂ ਤਾਂ ਹੀ ਤਾਂ ਡਰਦਾ ਕੰਜਰ ਦੇ ਨੂੰ, ਜੇ ਇਹ ਕੰਮ ਹੋ ਗਿਆ ਪਿੰਡ 'ਚ ਮੂੰਹ ਜਗਾਉਣ ਜੋਗੇ ਨਹੀਂ ਰਹਿਣਾ ਕਹਿਲਾ।
ਹੋਰ ਤੂੰ ਜਾਈ ਜੂਈ ਨਾ ਉਹਦੇ ਕੋਲੇ ਕਦੇ, ਤੂੰ ਵੀ ਮੁੰ- ਪਿੰਡ 'ਚ ਮੂੰਹ ਦਿਖਾਉਣਾ ਵੇਖੇ।
ਓਏ ਮੈਂ ਉਹਦੇ ਪੈਰੀ ਚੁੰਨ ਪੈਰੀ ਪੱਗ ਰੱਖ ਦੂੰ। ਸਹੁਰੀਏ ਮੇਰੇ ਮੁੰਡੇ ਦਾ ਖਹਿੜਾ ਛੱਡ ਦੇ, ਬਖਸ਼ ਦੇ ਉਹਨੂੰ, ਤਾਂ ਨਿਆਣਾ ਹੈ।
ਹਾਂ ਸੰਭ- ਹਾਂ, ਸੰਭਲ ਕੇ ਜਾਈ ਮਾੜਾ ਜਿਹਾ ਦੇਖ ਕੇ।
ਹੈਂ, ਕਰਦਾ ਮੈਂ ਉਹਦੇ ਨਾਲ ਗੱਲ ਜਾ ਕੇ। ਆਹੀ ਐ।
ਹਾਂ ਹਾਂ, ਇੱਥੋਂ ਖੱਬੇ ਦੂਜਾ।
ਓਏ ਕੰਜਰ ਦਾ ਤੁਰਿਆ ਵੀ ਜਾਂਦਾ, ਇੱਕ ਤਾਂ ਗੋਡਿਆਂ ਗੋਡਿਆਂ ਨੇ ਲੈ ਲਿਆ, ਲੈ ਕੇ ਲਿਆ, ਲੈ ਕੇ ਲਿਆ, ਬਾਹਲਾ ਉੱਚਾ ਘਰ ਪਾਇਆ ਕੰਜਰ ਦੇ। ਉਹ ਇੱਧਰ ਕੁੱਧਰ ਦੀ ਫਿਰਦਾ ਕਹਿ ਲਿਆ, ਮੁੰਡਿਆਂ ਨੇ ਭੈਣ ਦੇ ਯਾਰਾਂ ਨੇ ਬਾਹਣੀ ਪਾ ਰੱਖਿਆ ਗਾ। ਆ ਭੈਣ ਜੋਦਿਆਂ ਨੇ ਬੱਕਰੀਆਂ ਰੱਖ ਰੱਖੀਆਂ ਨਾਲ, ਬਾਹਲਾ ਉੱਚਾ ਪਾਇਆ ਕੰਜਰ ਦੇ ਨੇ। ਉਹ ਮੁੰਡੇ ਉਹ ਮੁੰਡੇ ਕਰਾਉਂਦੇ ਆ ਕੈਲਾ ਕਾਰੇ, ਇੱਧਰ ਫਸ ਗਏ ਮੋੜੀਆਂ ਚ ਕੰਜਰ ਦੇ, ਕੋਈ ਪਹੀ ਪੁਹੀ ਵੀ ਨਹੀਂ ਚੱਜ ਦੀ। ਮਾਲੀ ਉੱਚੀ ਘਰ ਪਾਇਆ ਕੰਜਰ ਨੇ। ਇਹ ਮੁੰਡਾ ਪੱਟੂ ਕੰਜਰ ਦਾ ਘਰ ਜਮਾਂ, ਮੁੰਡੇ ਦੇ ਕੰਡੇ ਮੈਨੂੰ ਚੁਗਣੇ ਪੈਣਗੇ। ਉਹ ਕਹਿੰਦੇ ਨਹੀਂ ਹੁੰਦੇ, ਜਦੋਂ ਲਾਦ ਮਾੜੀ ਨਿਕਲ ਜੇ ਫਿਰ ਪਿਓ ਤੇ ਅਕਸ ਆਉਂਦਾ ਗਾ। ਇਹਦੇ ਮਾਰਗ ਨਾਲ ਭਾਈ ਓਏ, ਉਹ ਕਿਹੜਾ ਹੀ ਕਰਾਂ ਕਹਿ ਲਿਆ, ਆਹੀ ਘਰ ਲੱਗਦਾ ਗਾ। ਲੈ ਕਹਿ ਲਿਆ, ਅੱਜ ਪੂਰਾ ਖੈਬੜਨਾ, ਐ ਤਾਂ ਲੋਟ ਨਹੀਂ ਆਉਣਾਗਾ, ਐ ਤਾਂ ਬਾਜੀ ਹੱਥੋਂ ਲੰਘ ਜੂ। ਕਹਿ ਲਿਆ, ਸਿਰ ਉੱਤੋਂ ਦੀ ਪਾਣੀ ਟੱਪ ਗਿਆ। ਓਏ ਸਹੁਰੀਏ ਕਰੀਏ।
ਕਰੀਏ ਕਰੀਏ ਅੰਕਲ ਜੀ, ਆ ਜਾਓ, ਬੈਠੋ। ਤੁਸੀਂ ਮਾਰੀ ਜਾਂਦੇ ਸੀ ਬਾਅਦ ਚ ਡੰਡੇ,
ਹਾਂ, ਮੈਂ ਮਾਰਦਾ ਸਹੁਰੀਏ।
ਫਿਰ ਮਾੜਾ ਮੋਟਾ ਦੇਖ ਲਿਆ ਕਰੋ। ਬੱਸ ਦੇ ਘਰਾਂ ਦੇ ਏਦਾਂ ਡੰਡੇ ਮਾਰਦੇ ਹੁੰਦੇ ਚੰਗੀ ਭਲੀ, ਜਦੋਂ ਬਿੱਲ ਲੱਗੀ ਹੈਗੀ ਆਵਾਜ਼ ਮਾਰ ਦੋ, ਮੂੰਹ 'ਚ ਤੁਹਾਡੇ ਆਵਾਜ਼ ਵੀ ਹੈਗੀ ਆ।
ਉਹ ਮੇਰੀ ਗੱਲ ਸੁਣ ਸਹੁਰੀਏ, ਪਰਿਵਾਰ ਚੋਂ ਠੀਕ ਹੈ?
ਚਲੋ ਕੋਈ ਗੱਲ ਨੀ, ਕੋਈ ਹਾਂ ਹਾਂ ਵਧੀਆ ਠੀਕ ਆ। ਮੈਂ ਤੁਹਾਨੂੰ ਜਾਣਦੀ ਨੀ।
ਹਾਂ, ਓਏ ਮੈਂ ਤਾਂ ਇਧਰੋਂ ਆ ਪਿੰਡ ਚੋਂ ਕੈਲਾ।
ਅੱਛਾ ਅੱਛਾ, ਪਿੰਡ ਚੋਂ ਹੀ ਆਏ ਹੋ, ਠੀਕ ਆ।
ਹਾਂ, ਬਹਿ ਜਾ ਉੱਤੇ।
ਚਲ ਕੋਈ ਗੱਲ ਨੀ, ਹੋਰ ਬਹਿ ਜਾ ਬਹਿ ਜਾ, ਕੋਈ ਲੋਟ ਹੋ ਕੇ ਬਹਿ ਜਾਓ, ਫਿਰ ਕੀ ਆ, ਆਪਦਾ ਹੀ ਘਰ ਸਮਝੋ।
ਅੱਛਾ, ਆਪਦੀ ਐ ਸਹੁਰੀਏ।
ਹਾਂ, ਹੋਰ ਦੱਸੋ ਕਿਵੇਂ ਆਏ ਸੀਗੇ?
ਹੋਰ ਵਧੀਆ ਪਰਿਵਾਰ?
ਬਹੁਤ ਵਧੀਆ ਜੀ, ਹਾਂਜੀ ਵਧੀਆ ਵਧੀਆ।
ਬਹੁਤ ਵਧੀਆ। ਹੋਰ ਤੇਰੇ ਘਰ ਵਾਲਾ ਕਿੱਥੇ ਰਹਿੰਦਾ ਅੱਜ ਕੱਲ?
ਅਹ ਮੇਰੇ ਘਰ ਵਾਲਾ ਤਾਂ ਬਾਹਰ ਲੱਗ ਗਿਆ ਸੀਗਾ।
ਅੱਛਾ, ਬਾਹਰ ਵਗ ਗਿਆ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਕੱਲੀ ਰਹਿਣੀ ਹੈਗੀ ਵੈਸੇ, ਬਸ ਜੇ ਲੋੜ ਹੁੰਦੀ ਆ ਕੰਮ ਧੰਦੇ ਕਰਕੇ ਫਿਰ ਕਿਸੇ ਨੂੰ ਬੁਲਾ ਲੈਂਦੀ ਆ, ਨਹੀਂ ਫਿਰ ਕੱਲੀ ਰਹਿੰਦੀ ਆ ਬਸ। ਆਏਂ ਆ, ਮੈਂ ਵੀ ਜਾਣਾ ਹੀ ਆ ਥੋੜਾ ਟਾਈਮ ਹੀ ਇੱਥੇ, ਉਸ ਤੋਂ ਬਾਅਦ ਮੈਂ ਵੀ ਬਾਹਰ ਹੀ ਜਾਣਾ।
ਜਾਏਂਗੀ ਤੂੰ ਵੀ?
ਜਾਣਾ ਹੀ ਪੈਣਾਗਾ ਬਸ। ਮੇਰਾ ਨਾ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ, ਆਪਣਾ ਘਰ ਆਪਣਾ ਪਿੰਡ ਛੱਡਣ ਨੂੰ ਨਹੀਂ ਦਿਲ ਕਰਦਾ ਮੇਰਾ।
ਓਏ ਤੇਰਾ ਤਾਂ ਨਹੀਂ ਛੱਡਣ ਨੂੰ ਜੀ ਕਰਦਾ, ਫਿਰ ਸਾਨੂੰ ਛੱਡਣਾ ਪਊਗਾ।
ਤੁਹਾਨੂੰ ਛੱਡਣਾ ਪਊਗਾ, ਤੁਹਾਡੇ ਨਾਲ ਲੈਣਾ ਨਾ ਦੇਣਾ ਕੋਈ, ਮੈਂ ਉਹੀ ਗੱਲ ਮ- ਜਾਣ ਨਾ ਪਹਿਚਾਣ, ਮੈਂ ਤੇਰਾ ਮਹਿਮਾਨ, ਉਹ ਗੱਲ ਆ।
ਹਾਂ। ਓਏ ਸੌਰੀਏ, ਐਡੀ ਭੋਲੀ ਨਾ ਬਣ, ਮੈਂ ਤੇਰੇ ਕੋਲੇ ਲਾਂਬਾ ਲੈ ਕੇ ਆਇਆ।
ਲਾਂਬਾ ਸਿਰ ਮੱਥੇ ਜੀ ਤੁਹਾਡਾ, ਜੇ ਕੋਈ ਲਾਂਬਾ ਝੱਲਣ ਵਾਲਾ ਹੋਊਗਾ, ਪਰ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਜਿਹੜਾ ਤੁਸੀਂ ਕਾਹਦਾ ਲਾਂਬਾ ਲੈ ਕੇ ਆਏ ਹੋ?
ਉਹ ਜਿਹੜਾ ਮੇਰਾ ਮੁੰਡਾ ਜੈਲਾ ਤੂੰ ਫਸਾ ਰੱਖਿਆ ਜਾਲ 'ਚ, ਸਮਝ ਗਈ? ਤੂੰ ਮੇਰਾ ਘਰ ਕਿਉਂ ਪੱਟਦੀ ਐ?
ਜੈਲਾ ਮੈਂ ਤਾਂ ਜਾਣਦੀ ਨਹੀਂ ਜੈਲੇ ਨੂੰ ਜੀ।
ਓਏ ਹੁਣ ਤੂੰ ਭੋਲੀ ਬਣੀ ਜਾਨੀ ਐ, ਜਾਣਦੀ ਕਿਉਂ ਨਹੀਂ? ਵੀਹ ਵਾਰੀ ਤੈਨੂੰ ਮੈਂ ਦੇਖ ਲਿਆ, ਮੈਂ ਮਸਾਂ ਘਰ ਤੇਰਾ ਭਾਲਿਆਗਾ ਕਿਹੜੇ ਹਾਲੀ।
ਫਿਰ ਮੈਂ ਕਿਹੜਾ ਫਿਰ ਜੈਲੇ ਨੂੰ ਕੋਈ ਗੱਲਬਾਤ ਕਹੀ ਹੈ ਜਾਂ ਕੁਛ, ਉਹ ਲੰਘਦੇ ਟੱਪਦੇ ਬੁਲਾ ਲਿਆ। ਹੁਣ ਤੂੰ ਆ ਕੇ ਮੇਰੀ ਗੱਲ ਸੁਣ, ਇੱਥੇ ਬਹਿ ਗਿਆ, ਹੁਣ ਮੈਂ ਕੀ ਤੇਰੇ ਐਂ ਹੱਥ ਵੀ ਧਰਤਾ, ਮਾੜਾ ਹੋ ਗਿਆ ਕੋਈ ਤੂੰ?
ਓਏ ਮਾੜਾ ਨਹੀਂ, ਜਿੱਡੀ ਤੂੰ ਭੋਲੀ ਬਣਦੀ ਐ, ਮੈਨੂੰ ਸਾਰਾ ਪਤਾ ਤੇਰਾ, ਸਮਝ ਗਈ?
ਫਿਰ ਕਿੱਡੀ ਗੱਲ ਹੈ?
ਮੇਰੇ ਪੁੱਤ ਦਾ ਖਹਿੜਾ ਛੱਡ ਦੇ, ਸਾਡਾ ਘਰ ਬਸ ਜਾਣ ਦੇ।
ਅੰਕਲ, ਮੈਂ ਤੁਹਾਡੀ ਉਮਰ ਦਾ ਲਿਹਾਜ਼ ਕਰੀ ਜਾਂਦੀ ਆ, ਮੈਂ ਨਰਮਾਈ ਵਰਤੀ ਜਾਂਦੀ ਆ, ਮੈਂ ਨਹੀਂ ਰੌਲਾ ਪਾ ਦੇਣਾ।
ਉਹ ਮੈਂ ਤੇਰੇ ਪੱਗ ਪੈਰੀ ਧਰਦਾ ਨਾ।
ਮੈਨੂੰ ਏਦਾਂ ਦੀਆਂ ਪੱਗਾਂ ਪੁੱਗਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ, ਨਾ ਮੈਂ ਕਿਸੇ ਦੀ ਪੱਗ ਉਹੀ ਗੱਲ ਪੈਰਾਂ 'ਚ ਰੋਲੀ ਆ, ਨਾ ਹੀ ਮੈਂ ਰੋਲਣੀ ਆ, ਮੈਨੂੰ ਲੋੜ ਨਹੀਂ, ਠੀਕ ਆ ਨਾ? ਮੈਨੂੰ ਸਿੱਖਿਆ ਨਾ ਦਵੋ, ਜਿੱਧਰੋਂ ਆਏ ਹੋ ਉਧਰੋਂ ਵਗ ਜਾਓ, ਗੇਟ ਖੁੱਲਾ ਪਿਆ।
ਉਹ ਮੇਰੇ ਪੁੱਤ ਦਾ ਵਿਆਹ ਨਹੀਂ ਹੋਣਾ ਜੇ ਤੂੰ ਐਂ ਉਹਨੂੰ ਵਸਾਈ ਗਈ, ਇਹਨੇ ਤਾਂ ਰੁਪਈਏ ਖਾਈ ਜਾਨੀ ਉਹ ਤੋਂ।
ਮੈਂ ਰੁਪਈਏ ਕਿਉਂ ਖਾਊਂਗੀ? ਮੇਰੇ ਕੋਲ ਰੁਪਈਏ ਦਾ ਤੋੜਾਗਾ? ਮੇਰੇ ਘਰ ਵਾਲਾ ਖੁਦ ਲੈ ਕੇ ਆਉਂਦਾ ਬਥੇਰੇ ਪੈਸੇ, ਅਕਾਊਂਟ ਭਰੇ ਰਹਿੰਦੇ ਮੇਰੇ।
ਓਏ ਰੁਪਈਏ, ਓਏ ਮੇਰੀ ਗੱਲ ਸੁਣ, ਓਏ ਤਾਂ ਹੀ ਤਾਂ ਮੇਰਾ ਮੁੰਡਾ ਜੈਲਾ ਤੂੰ ਵਸਾ ਲਿਆ ਵੀ ਆਪੇ ਕਹਿਲਾ ਔਖਾ ਹੋਈ ਜਾਊਗਾ।
ਮੇਰੀ ਗੱਲ ਸੁਣੋ ਅੰਕਲ ਜੀ,
ਓਏ ਜਿਹੜੀਆਂ ਪੁੱਠੀਆਂ ਕਦਿੱਤਾਂ ਕਰਦੀ ਐ ਤੂੰ ਛੱਡ ਦੇ।
ਅੰਕਲ ਮੇਰੀ ਗੱਲ ਸੁਣ ਲਓ ਇੱਕ, ਮੇਰੇ ਤੇ ਇਲਜ਼ਾਮ ਤੇ ਇਲਜ਼ਾਮ ਲਾਈ ਜਾਂਦੇ ਹੋ, ਤੁਹਾਡੇ ਕੋਲੇ ਕੀ ਪ੍ਰੂਫ ਆ ਵੀ ਹਾਂ ਤੁਹਾਡਾ ਮੁੰਡਾ ਮੇਰੇ ਕੋਲ ਹੀ ਆਉਂਦਾ ਗਾ?
ਓਏ ਕਹਿਲਾ ਪ੍ਰੂਫ ਵੀ ਦੇ ਦੂੰ ਤੈਨੂੰ, ਇਹ ਨਾ ਸਮਝੀ ਕਹਿਲੇ ਦੀ ਜਵਾਨੀ ਆ ਦਾੜੀ ਐਵੇਂ ਨਹੀਂ ਆਈ ਛਾਵੇਂ, ਧੁੱਪੇ ਫਿਰਦੇ ਦੀ ਆਈ ਐ ਕਹਿਲੇ ਦੀ।
ਐਵੇਂ ਹੀ ਆ ਜਾਂਦਾ ਮੂੰਹ ਚੱਕ ਕੇ ਜਿਹੜਾ ਕੋਈ ਆਉਂਦਾ ਗਾ।
ਹਾਂ
ਫਿਰ ਮੈਨੂੰ ਨੀ ਕੋਈ ਲੋੜ ਪੈਂਦੀ ਹੈਗੀ ਮੇਰੇ ਕੋਲ ਹੀ ਜਾ, ਮੈਂ ਕੋਈ ਉਵੇਂ ਤੁਰੀ ਫਿਰਦੀ ਹੋਵਾਂ, ਆਪਦੇ ਘਰੇ ਰਹਿੰਦੀ ਆਂ। ਅੱਜ ਕੱਲ ਜ਼ਮਾਨਾ ਹੀ ਇੰਨਾ ਮਾੜਾ ਗਾ, ਘਰੇ ਆ ਕੇ ਬਰੋਬਰ ਮੰਜੇ ਤੇ ਬਹਿ ਕੇ ਮੈਨੂੰ ਲਾਂਭਾ ਦੇ ਰਿਹਾ ਗੱਲ, ਹੱਦ ਹੋਈ ਪਈ ਅੰਕਲ ਜੀ ਤੁਹਾਡੀ ਤਾਂ।
ਓਏ ਮੈਂ ਤੈਨੂੰ ਸਹੁਰੀਏ ਗੱਲੀ ਬਾਤੀ ਸਮਝਾਉਣਾ, ਇਹ ਕੰਮਾਂ 'ਚ ਕੁਛ ਨਹੀਂ, ਜ਼ਿੰਦਗੀ ਖਰਾਬ ਹੈ ਬੰਦੇ ਦੀ। ਜਿਹੜੀ ਕਿਤੇ ਤੇ ਤੂੰ ਲੱਗ ਗਈ ਨਾ, ਨਾ ਤਾਂ ਤੇਰੇ ਘਰ ਵਾਲੇ ਦਾ ਨਾਂ ਰਹਿਣਾ ਇਹਦੇ ਵਿੱਚ। ਤੈਨੂੰ ਮੈਂ ਤਾਂ ਸਮਝਾਉਣਾ, ਮੇਰਾ ਤਾਂ ਹੁਣ ਘਰ ਪੱਟਿਆ ਜਾਊਗਾ, ਤਾਂ ਲਾਂਭਾ ਅੱਕ ਕੇ ਦੇਣ ਆਇਆ ਕਹਿਲਾ।
ਦੇਖ, ਤੁਹਾਡੇ ਮੁੰਡੇ ਨੂੰ ਮੈਂ ਕੋਈ ਸੱਦਣ ਨਹੀਂ ਜਾਂਦੀ ਘਰੋਂ, ਠੀਕ ਆ ਨਾ? ਉਹ ਖੁਦ ਆਉਂਦਾ ਗਾ, ਆ ਜਾਂਦਾ, ਉਹਦਾ ਦਿਲ ਕਰਦਾ, ਉਹਨੂੰ ਮੈਂ ਚੰਗੀ ਲੱਗਦੀ ਆ, ਆ ਜਾਂਦਾ ਮੁੜ ਜਾਂਦਾ, ਮੇਰਾ ਕੀ ਜਾਂਦਾ ਗਾ?
ਓਏ ਤੇਰਾ ਤਾਂ ਨਹੀਂ ਜਾਂਦਾ, ਸਾਰਾ ਕੁਛ ਤਾਂ ਕੈਲੇ ਦਾ ਪੱਟਿਆ ਗਿਆ। ਜਦੋਂ ਦੋ ਗਲੀ 'ਚ ਖੜੇ ਹੁੰਦੇ ਆ ਮਲੰਗ, ਬੇਇੱਜ਼ਤੀ ਕਰ ਦਿੰਦੇ ਆ, ਕੈਲਾ ਦਾ ਮੁੰਡਾ ਫਲਾਣੇ ਥਾਂ ਜਾਂਦਾ ਹੈ।
ਨਾ ਵੇ, ਮੈਂ ਕਿਹੜਾ ਉਹਨੂੰ ਚੁੰਨੀ ਲੜ ਬੰਨ ਕੇ ਰੱਖ ਲਿਆ?
ਓਏ ਪਹਿਲਾਂ ਤਾਂ ਝਾੜ ਤੇ ਲਾ ਲੈਣੀ, ਮਗਰੋਂ ਕਹਿੰਦੇ ਨੇ ਨਾ ਆਵੇ।
ਮੈਂ ਝਾੜਦੇ ਕੀ ਲਾਉਣਾ?
ਹਾਂ, ਪਹਿਲਾਂ ਤਾਂ ਪਿੱਛੇ ਮਗਰ ਲਾ ਲੈਣੀ ਮੂਹਰੇ, ਜਦੋਂ ਅਗਲੇ ਦਾ ਘਰ ਜਮਾ ਕਿਨਾਰੇ ਤੇ ਆ ਕੇ ਪੱਟਿਆ ਜਾਵੇ ਉਦੋਂ ਤੁਸੀਂ।
ਫਿਰ ਹੁਣ ਜਦੋਂ ਆ ਕੇ ਜਦੋਂ ਅਗਲੇ ਨੇ ਐ ਕਹਿਤਾ ਮੈਂ ਤਾਂ ਮਰੀ ਜੰਨਾ ਗਾ ਤੇਰੇ ਬਿਨਾ, ਤੇਰੇ ਬਿਨਾ ਹੈ ਹੀ ਨਹੀਂ ਮੇਰਾ ਕੋਈ। ਫਿਰ ਹੁਣ ਉਹੀ ਗੱਲ, ਜਦੋਂ ਚੋਗਾ ਪਿਆ ਹੋਇਆ ਤਾਂ ਚੁਗਣਾ ਤਾਂ ਪਊਗਾ ਹੀ।
ਓਏ ਸਹੁਰੀਏ ਜਿੱਥੇ ਚਾ ਲਾਵਾਂ ਨਾਲ ਵਿਆਹ ਹੋ ਜੇ ਨਾ, ਉੱਥੇ ਬਸੀ ਦਾ ਹੁੰਦਾ ਹੈ, ਥਾਂ ਥਾਂ ਮੂੰਹ ਮਾਰਨ ਦੀ ਆਦਤ ਨਾ ਪਾਵੇ।
ਨਾ ਅੰਕਲ ਜੀ, ਬਸਦੀ ਤਾਂ ਮੈਂ ਉੱਥੇ ਹੀ ਆ ਜਿੱਥੇ ਤੋਰੀਆਂ ਮਾਂ ਬਾਪ ਨੇ, ਜਿੱਥੇ ਲਾਵਾਂ ਨਾਲ ਆਈ ਆ, ਉੱਥੇ ਹੀ ਰਹਿਨੀ ਆ।
ਓਏ ਤੁਹਾਡਾ ਤਾਂ ਕੰਮ ਗਾਈਆਂ ਵਾਲਾ ਹੋ ਰਿਹਾਗਾ।
ਮੂੰਹ ਸੰਭਾਲ ਕੇ ਮਾੜਾ ਜਿਹਾ।
ਓਏ ਜ ਖੱਬ- ਖੱਬਲ ਨਹੀਂ ਹੁੰਦਾ, ਖੱਬਲ ਦੇ ਮੂੰਹ ਮਾਰ ਲੈ ਜਿੱਥੇ ਮਰਜੀ।
ਮੇਰੀ ਗੱਲ ਸੁਣੋ, ਖੇਤ ਵਿੱਚ ਜ਼ਮੀਨ ਬੀਜੀ ਪਈ ਹੈਗੀ, ਫਸਲ ਬੀਜੀ ਹੋਈ ਆ ਜ਼ਮੀਨ 'ਚ। ਜਦੋਂ ਫਸਲ ਬੀਜੀ ਆ, ਵੱਟ ਨਾਲ ਆ, ਉੱਥੇ ਕੋਈ ਘਾਸ ਝਰਦੀ ਆ, ਚਾਹੇ ਬੱਕਰੀ ਲਾ ਲਾ ਚਾਹੇ ਜਾਨਵਰ ਲਾ ਲਾ। ਜੇ ਇਧਰੋਂ ਮੂੰਹ ਆਪਦੇ 'ਚ ਮੂੰਹ ਮਾਰਦੇ ਮਾਰਦੀ ਜੇ ਇੱਧਰ ਮਾੜਾ ਜਿਹਾ ਮੂੰਹ ਮਾਰ ਵੀ ਲਿਆ, ਫਿਰ ਉਹਦੇ 'ਚ ਕੀ ਹਰਜ ਹੈਗਾ? ਨਾ ਤਾਂ ਜ਼ਿਮੀਂਦਾਰ ਦਾ ਕੁਛ ਘਸਿਆ, ਨਾ ਹੀ ਕੋਈ ਉਹਦੇ ਢਿੱਡ 'ਚ ਜ਼ਿਆਦਾ ਪੈ ਗਈ।
ਓਏ ਮੂੰਹ
ਬਸ ਇੰਨਾ ਕਾ ਵੀ ਸਵਾਦ ਦੇਖ ਲਿਆ, ਵੱਖਰਾ ਸੀਗਾ ਥੋੜਾ ਜਿਹਾ।
ਓਏ ਸਵਾਦ ਦੀ ਤਾਂ ਪੱਟੀ ਪਈ ਐ, ਤਾਂ ਹੀ ਤਾਂ ਮੇਰਾ ਮੁੰਡਾ ਪੱਟ ਲਿਆ ਅੱਖ ਮਾਰ ਕੇ।
ਮੇਰੀ ਗੱਲ ਸੁਣੋ ਅੰਕਲ ਜੀ, ਤੁਹਾਡਾ ਮੁੰਡਾ ਪੱਟਣ ਨੂੰ ਕੋਈ ਉਹ ਖੰਡ ਦਾ ਖੰਡਾਉਣਾ ਤਾਂ ਹੈ ਹੀ ਨਹੀਂ ਸੀ ਜਿਹੜਾ ਮੈਂ ਪੱਟ ਕੇ ਲਿਆ ਕੇ ਆਪਦੀ ਝੋਲੀ ਪਾ ਲਿਆ।
ਮਾਰੀ ਜਾਨੀ ਐ। ਓਏ ਸੌਰੀਏ, ਤੂੰ ਤਾਂ ਕਹਿਲੇ ਦਾ ਸਾਰਾ ਕੁਛ ਰੋਲਤਾ, ਖੇਤ ਉਹ ਜਾਣੋ ਹਟ ਗਿਆ, ਪੜਾਈਆਂ ਉਹਨੇ ਛੱਡਤੀਆਂ, ਕੈਲਾ ਦਾ ਜਾਵਾਂ ਤੂੰ ਬਰਬਾਦ ਕਰਤਾ।
ਖੁਦ ਚੱਲ ਕੇ ਆਇਆ ਪੈਰਾਂ ਤੇ। ਮੇਰੇ ਕੋਲ ਤਾਂ ਆਉਂਦਾ ਪੰਜ ਮਿੰਟ ਦਸ ਮਿੰਟ, ਚੱਲ ਮਨ ਪਰਚਾਵਾ ਕਰਕੇ ਗੱਲਾਂ ਕਰਕੇ ਮੁੜ ਜਾਂਦਾ। ਉਦੋਂ ਬਾਅਦ ਮੈਨੂੰ ਕੀ ਪਤਾ ਉਹ ਕਿੱਥੇ ਜਾਂਦਾ।
ਤੇ ਕੈਲੇ ਦੀ ਇੱਜ਼ਤ ਦਾ ਤਾਂ ਖਿਆਲ ਹੀ ਨਹੀਂ ਤੈਨੂੰ।
ਮੈਂ ਕਹਿੰਦੀ ਇੱਜ਼ਤ ਦਾ ਕੀ ਕਰਾਉਣਾ?
ਸੌਰੀਏ ਮੇਰੀ ਗੱਲ ਸੁਣ ਲੈ, ਸਿਆਣੀ ਬਣ ਜਾ।
ਮੈਂ ਤਾਂ ਜੀ ਸਿਆਣੀ ਹੋਈ ਆ ਅੰਕਲ ਜੀ, ਤੁਸੀਂ ਸਿਆਣੇ ਬਣੋ, ਐਡਾ ਲਾਂਭਾ ਲੈ ਕੇ ਨਹੀਂ ਆਉਂਦੇ ਹੁੰਦੇ। ਇੰਨਾ ਕੁ ਸਮਝੋ ਤੁਸੀਂ ਮੇਰੀ ਭਲੀ ਮਾਨਸੀ ਜਿਹੜੀ ਮੈਂ ਸਿਆਣਾ ਬਿਆਣੀ ਨੂੰ ਇਹ ਸਮਝ ਕੇ ਬਰੋਬਰ ਬਣਾ ਕੇ ਮੈਂ ਤੁਹਾਡਾ ਲਾਂਭਾ ਚੱਲ ਲਿਆ। ਜੇ ਕੋਈ ਮੇਰੇ ਥਾਂ ਤੇ ਹੋਰ ਹੁੰਦੀ, ਇਸੇ ਡਾਂਗ ਨਾਲ ਤੇਰੇ ਗਿੱਟੇ ਕੁੱਟ ਕੇ ਤੇਰੀ ਬੇਇੱਜ਼ਤੀ ਕਰਕੇ ਬਾਹਰ ਕੱਢ ਦੂ।
ਗਿੱਟੇ ਨੂੰ ਮੈਂ ਕਿਹੜਾ ਤੈਨੂੰ ਫੜ ਲਿਆ ਵੀ ਮੇਰੇ ਗਿੱਟੇ ਕੁੱਟੇਂਗੀ?
ਗੱਲ ਤਾਂ ਉੱਥੇ ਹੀ ਆਉਂਦੀ ਆ ਨਾ।
ਤੇ ਤਾਂ ਮੇਰਾ ਮੁੰਡਾ ਹੀ ਵਿਗਾੜਤਾ ਸਾਰਾ ਦਾ ਸਾਰਾ।
ਤੇਰਾ ਮੁੰਡਾ ਮੈਂ ਨਹੀਂ ਵਿਗਾੜਾ, ਤੇਰਾ ਮੁੰਡਾ ਆਪਦੇ ਕਰਤੂਤਾਂ ਕਾਰਨ ਵਿਗੜਿਆ।
ਉਹ ਮੇਰੀ ਗੱਲ ਸੁਣ ਲੈ, ਤੇਰੇ ਘਰ ਵਾਲੇ ਦਾ ਨੰਬਰ ਦੇ, ਮੈਂ ਉਹਨੂੰ ਕਹਿਣਾ ਭਾਈ ਇਹਨੂੰ ਲੈ ਜਾ, ਕੈਲੇ ਦਾ ਘਰ ਵੀ ਬਰਬਾਦ ਕਰੂ, ਤਿੰਨ ਘਰ ਪੱਟੂਗੀ ਇਹ, ਇੱਕ ਨਹੀਂ ਪੱਟਦੀ।
ਕਿਹਨੂੰ ਕਿਹਨੂੰ ਕਹੋਗੇ ਤੁਸੀਂ ਫੋਨ ਕਰਕੇ?
ਤੇਰੇ ਘਰ ਵਾਲੇ ਨੂੰ ਕਹੂੰਗਾ ਸਹੁਰੀਏ,
ਮੇਰੇ ਘਰ ਵਾਲਾ ਤਾਂ ਖੁਦ ਮੈਨੂੰ ਛੱਡ ਕੇ ਗਿਆ ਗਾ ਇੱਥੇ।
ਤਾਂ ਹੀ ਤੂੰ ਇਹੋ ਜਿਹੇ ਕੰਮ ਕਰਦੀ ਐ।
ਉਹਦਾ ਤਾਂ ਉਹਦੀ ਮਰਜ਼ੀ, ਉਹਦੀ ਜ਼ਿੰਦਗੀ। ਉਹ ਜਦੋਂ ਬਾਹਰ ਚਲਿਆ ਗਿਆ, ਮੈਂ ਇਕੱਲੀ ਆ, ਫਿਰ ਮੈਂ ਵੀ ਤਾਂ ਆਪਦੇ ਸ਼ੌਂਕ ਅਰਮਾਨ ਪੂਰੇ ਕਰਨੇ ਹੀ ਆ।
ਓਏ ਮਾੜੀ ਮੋਟੀ ਤਾਂ ਸ਼ਰਮ ਕਰ ਲੈ ਘਰ ਵਾਲੇ ਦੀ, ਉਹ ਫਿਰਦਾ ਬਾਹਰਲੇ ਦੇਸ਼, ਤੈਨੂੰ ਮਰ ਮਰ ਕੇ ਪੈਸੇ ਭੇਜਦਾ, ਤੂੰ ਉਹਦੇ ਪੈਸੇ ਉਡਾਈ ਜਾਨੀ ਐ।
ਸ਼ਰਮ ਸ਼ਰਮ ਹੁੰਦੀ ਕੀ ਆ, ਇਹ ਗੱਲ ਦਾ ਤਾਂ ਮੈਨੂੰ ਪਤਾ ਹੀ ਨਹੀਂ ਵੀ ਸ਼ਰਮ ਕੀ ਹੁੰਦੀ ਆ।
ਉਹ- ਉਹੀ ਤਾਂ ਗੱਲ ਐ, ਉੱਤੋਂ ਮੇਰਾ ਮੁੰਡਾ ਫਸਾ ਲਿਆ, ਉਹ ਖਵਾਈ ਜਾਂਦਾ ਐ।
ਉਹ ਬਸ ਕਰੋ ਅੰਕਲ ਜੀ, ਤੁਹਾਨੂੰ ਨਾ ਪੂਰਾ ਪੌਣਾ ਘੰਟਾ ਹੋ ਗਿਆ ਮੁੰਡਾ ਮੁੰਡਾ ਲਾ ਰੱਖੀ ਆ।
ਘਰ ਵਾਲੇ ਦੀ ਕਿਤੋਂ ਢੂਹੀ ਮਾਰਦੀ ਐ।
ਤੇਰਾ ਮੁੰਡਾ ਕੋਈ ਖੰਡ ਦੀ ਬਾਟੀ ਨਹੀਂ ਸੀ ਜਿਹੜੀ ਲਿਆ ਕੇ ਮੈਂ ਆਪਦੀ ਪੀਪੀ ਚ ਪਾ ਲਿਆ, ਸਮਝ ਗਿਆ ਨਾ?
ਹੁਣ ਮੇਰੀ ਗੱਲ ਸੁਣ ਲੈ, ਸਕਦੀ ਦਾ ਪੈਰੀ ਬੰਗ ਲਾ ਲੈ, ਏਦੋਂ ਮੁੜ ਕੇ ਮੇਰੇ ਮੁੰਡੇ ਦੇ ਨਾਲ ਖਹਿਣਾ ਛੱਡ ਦੇ।
ਚੁੱਪ ਕਰਕੇ ਆਪਦਾ ਤੁਸੀਂ ਜਾਓ। ਦੇਖੋ, ਤੁਹਾਡਾ ਮੁੰਡਾ ਕੋਈ ਮੈਂ ਕਹੇ ਤਾਂ ਹੈ ਨਹੀਂ ਇੱਥੇ ਵੀ ਫੜ ਕੇ ਮੈਂ ਸੰਗਲ ਲਾ ਕੇ ਅੰਦਰ ਬਿਠਾ ਲਿਆ। ਤੁਹਾਡਾ ਮੁੰਡਾ ਤੁਹਾਡੇ ਘਰੇ ਆ, ਮੈਂ ਆਪਦੇ ਘਰੇ ਆ।
ਉਹ ਗੇੜਾ ਦਿੰਨੀ ਐ ਉਧਰ ਵਗ ਜਾਨੀ ਐ, ਗੇੜਾ ਦਿੰਨੀ ਐ ਉਧਰ ਵਗ ਜਾਨੀ ਐ।
ਮੇਰੇ ਕੋਲ ਮੇਰੀ ਗੱਲ ਸੁਣੋ, ਮੇਰਾ ਤਨ ਬਦਨ, ਮੇਰਾ ਘਰ, ਮੇਰੇ ਪੈਰ, ਮੇਰੀ ਜ਼ਮੀਨ। ਉਹੋ ਜਿਹੀ ਜ਼ਮੀਨ ਤੁਹਾਡੀ ਆ, ਉਹੋ ਜਿਹੀ ਜ਼ਮੀਨ ਮੇਰੀ ਆ। ਤੁਰੇ ਫਿਰਦੇ ਤੁਸੀਂ ਉਸ ਧਰਤੀ ਤੇ, ਉਸ ਧਰਤੀ ਤੇ ਮੈਂ ਫਿਰਦੀ ਆ। ਮੈਨੂੰ ਕੀ ਪਤਾ ਕੌਣ ਚੰਗਾ ਕੌਣ ਮਾੜਾ।
ਓਏ ਮੈਂ ਤੈਨੂੰ ਐ ਗੱਲ ਦੱਸਦਾ,
ਜਿਹੜੀ ਆ ਨੀਤ ਆ ਨਾ ਨੀਤ, ਇਹਦਾ ਕੋਈ ਪਤਾ ਨਹੀਂ ਆ ਦਿਲ ਤੇ ਆ ਨੀਤ ਦਾ ਵੀ ਕਦੋਂ ਬਦਲ ਜੇ।
ਤੁਰੇ ਜਾਂਦੇ ਬੰਦੇ ਦੀ ਬਦਲ ਜਾਂਦੀ।
ਮੈਂ ਤੈਨੂੰ ਗੱਲ ਇੱਕ ਦੱਸ ਦਣਾ, ਸਿਰੇ ਤੇ ਗੰਢ, ਉਹ ਕਹਿੰਦੇ ਨਹੀਂ ਹੁੰਦੇ ਸਿਆਣੇ, ਸਿਰੇ ਤੇ ਗੰਢ।
ਹੋਗਾ ਜੇ ਰੱਸਾ ਸਿਰੇ ਤੇ ਗੰਢ, ਤੇ ਇੱਕ ਮੇਰੀ ਵੀ ਸੁਣ ਲਓ ਤੁਸੀਂ।
ਮੈਂ ਮੇਰੀ ਸੁਣ ਲੈ ਪਹਿਲਾਂ, ਕਿਤੇ ਮੈਨੂੰ ਕੋਈ ਡੂੰਘਾ ਕਦਮ ਨਾ ਚੱਕਣਾ ਪੈ ਜੇ ਮੁੰਡੇ ਦੀ ਖਾਤਰ।
ਡੂੰਘਾ ਕਦਮ ਐਦੋਂ ਬਾਅਦ ਕੀ ਚੱਕੋਗੇ, ਜਿਹੜਾ ਖੁਦ ਤੁਸੀਂ ਲਾਂਭਾ ਲੈ ਕੇ ਆ ਗਏ? ਕੱਲਾ ਤੁਹਾਡਾ ਮੁੰਡਾ ਨਹੀਂ ਆਉਂਦਾ ਹੈਗਾ, ਮੇਰਾ ਤਾਂ ਕੰਮ ਹੀ ਹੈ ਇਹ। ਚੁੱਪ ਕਰਕੇ ਤੁਰ ਜਾ।
ਓਏ ਚੰਗਾ ਕੋਈ ਨਹੀਂ, ਮੈਂ ਜਾਨਾ, ਤੈਨੂੰ ਮੈਂ ਸੁਧਾਰੂੰਗਾ, ਊਂ ਨੀ ਸੁਧਰਦੀ ਤੂੰ, ਮੈਨੂੰ ਚੱਕਣੇ ਪੈਣਗੇ ਘੜੇ ਤੋਂ ਕੌਲੇ।
ਹਾਂ, ਵੱਡੇ ਆਏ ਲਾਂਭਾ ਦੇਣ ਵਾਲੇ।
ਓਏ ਲੈ ਕੇ ਲਿਆ ਕੰਜਰ ਦਿਆ, ਉਹੀ ਗੱਲ, ਇੱਥੇ ਤਾਂ ਕਹਿੰਦੇ ਮੇਲਾ ਲੱਗਿਆ ਰਹਿੰਦਾ ਹੈ, ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਤਾਂ ਸਹੁਰੀ ਗਲ ਪੈ ਗਈ, ਜਨਾਨੀ ਕੈਰ ਵਾਲੀ ਹੈਗੀ। ਉਹ ਕਹਿ ਲਿਆ ਕੰਜਰ ਦਿਆ ਮੁੰਡੇ ਦੀ ਬਚ ਲੈ ਕਹਿ ਲਿਆ, ਮੁੰਡੇ ਨੂੰ ਤਾਂ ਬਚਾਉਣਾ ਹੀ ਪਊਗਾ, ਤੂੰ ਤਾਂ ਇਹ ਲੋਟ ਖਹਿੜਾ ਨਹੀਂ ਛੱਡਦੀ ਮੁੰਡੇ ਦਾ। ਓਏ ਮੁੰਡੇ ਮੇਰੀ ਗੱਲ ਸੁਣ ਕਹਿ ਲਿਆ ਕੰਜਰ ਦਿਆ, ਇਹ ਪੈਸੇ ਨੂੰ ਪਿਆਰ ਕਰਦੀ ਐ, ਮੁੰਡੇ ਨੂੰ ਥੋੜੀ ਪਿਆਰ ਕਰਦੀ ਐ। ਕਹਿ ਲਿਆ ਐ ਨਹੀਂ ਲੋਟ ਆਉਂਦਾ, ਇਹਦੇ ਮੂਹਰੇ ਗੁੱਟੀ ਸਿੱਟ ਕੇ ਨਾ ਇਹਨੂੰ ਆਪਾਂ ਪੱਟ ਕੇ ਲਿਆ, ਮੁੰਡੇ ਨੂੰ ਫੇਰ ਬਚਾਵਾਂਗੇ। ਐਂ ਕਰਨਾ ਪਊ ਕਹਿ ਲਿਆ, ਮਰਦੇ ਨੂੰ ਅੱਕ ਚੱਬਣਾ ਪਊ ਕਹਿ ਲਿਆ ਤੈਨੂੰ। ਪੈਸੇ ਮਰਦਾਂ ਨੂੰ ਨਹੀਂ ਇਹ ਪਿਆਰ ਕਰਦੀ, ਪੈਸੇ ਨੂੰ ਪਿਆਰ ਕਰਦੀ ਐ ਕਹਿ ਲਿਆ, ਪੈਸੇ ਨੂੰ ਲਿਆਉਣ ਦੇ ਜਾ ਕੇ ਮੈਨੂੰ ਘਰੋਂ ਗੁੱਟੀ ਚੱਕ ਕੇ, ਫੇਰ ਪੱਟਦਾ ਇਹਨੂੰ ਮੈਂ, ਫੇਰ ਦੱਸੂਗੀ ਕਹਿ ਲਿਆ ਕੀ ਚੀਜ਼ ਹੈਗੀ।
ਲੈ ਮੈਨੂੰ ਆਇਆ ਸਿੱਖਿਆ ਦੇਣ, ਮੈਨੂੰ ਕੀ ਸਿਖਾਉਣਾਗਾ? ਮੈਂ ਤਾਂ ਜਨਮ ਤੋਂ ਹੀ ਸਿੱਖੀ ਹੋਈ ਆ ਬੰਦੇ ਕਿਵੇਂ ਉਂਗਲਾਂ ਤੇ ਨਚਾਉਣੇ ਆਗੇ। ਮੈਂ ਤਾਂ ਉਂਗਲਾਂ ਤੇ ਤਾਂ ਕੀ, ਮੈਂ ਤਾਂ ਚੀਚੀ ਤੇ ਨਚਾਦਾ। ਤੇਰੇ ਵਰਗੇ ਬਥੇਰੇ ਦੇਖਿਆ ਕਿ ਛੱਤੀ ਆਇਆ ਵੱਡਾ ਮੁੰਡੇ ਦਾ ਲਾਂਭਾ ਦੇਣ ਵਾਲਾ। ਜੇ ਦਾਵਾਂ ਹਟਾ ਕੇ ਦੇਖ ਲੈ ਮੁੰਡੇ ਨੂੰ ਵੀ ਫਿਰ। ਮੁੰਡਾ ਤਾਂ ਮੇਰੇ ਬਿਨਾਂ ਸਾਹ ਨਹੀਂ ਲੈਂਦਾ। ਜੇ ਰੋਟੀ ਮੁੰਡਾ ਘਰੇ ਖਾਂਦਾ ਨਾ, ਪਾਣੀ ਮੇਰੇ ਕੋਲੇ ਆ ਕੇ ਪੀ ਕੇ ਫੇਰ ਡਕਾਰ ਮਾਰਦਾ। ਮੇਰੇ ਬਿਨਾਂ ਰਹਿ ਕੇ ਤਾਂ ਦਿਖਾਵੇ ਮੁੰਡਾ ਤੇਰਾ। ਵੱਡਾ ਆਇਆ ਮੁੰਡੇ ਨੂੰ ਹਟਾਉਣ ਵਾਲਾ, ਹੈਂ, ਮੁੰਡੇ ਨੂੰ ਹਟਾ ਦੂਗਾ। ਮੇਰਾ ਕੋਈ ਕੁਛ ਨਹੀਂ ਕਰ ਸਕਦਾ, ਆਪਣਾ ਤਾਂ ਧੰਦਾ ਗਾ ਇਹ, ਕੰਮ ਆ ਇਹ। ਚਲੋ ਇਹ ਮਨਾ ਪੈਨੀ ਆ ਗਈ ਜਾ ਕੇ, ਬੁੱਢੇ ਜੇ ਨੇ ਆ ਕੇ ਥਕਾ ਤਾ ਮੈਨੂੰ ਤਾਂ।
ਹਾਂ ਪਈ ਐ ਕਹਿ ਲਿਆ ਸੁੱਤੀ ਮੌਜਾਂ ਨਾਲ। ਓਏ ਹੈਲੋ, ਓਏ ਸੌਰੀਏ ਖੜੀ ਹੋ।
ਅੰਕਲ ਜੀ ਤੁਸੀਂ ਕੱਲ ਇੰਨੀ ਬੇਇੱਜ਼ਤੀ ਕਰਵਾ ਕੇ ਫੇਰ ਅੱਜ ਮੂੰਹ ਚੱਕ ਕੇ ਚੱਲੇ ਆਏ।
ਓਏ ਮੰਜੇ ਤੇ ਬਹਿ ਜਾ, ਦਸ ਦਸ ਸੌਰੀਏ ਠੰਡੀ ਹੋ।
ਮੰਜੇ ਤੇ ਤਾਂ ਬਹਿ ਜਾਓ, ਕਿਉਂ ਤੁਹਾਡੀ ਕਹਾ ਉਹੀ ਗੱਲ ਕੱਲ ਦੀ ਇੱਜ਼ਤ ਵਧੀ ਨਹੀਂ ਸੀਗੀ।
ਓਏ ਠੰਡੀ ਹੋ ਜਾ ਠੰਡੀ ਸੌਰੀਏ।
ਮੈਂ ਤਾਂ ਠੰਡੀ ਆ, ਜਿਹੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਨਾ, ਉਹ ਲਾਉਣੇ ਛੱਡ ਦੋ, ਲੋਕਾਂ ਕੋਲੇ ਭੰਡਦੇ ਹੋ ਮੈਨੂੰ।
ਓਏ ਮੈਂ ਮੁੰਡੇ ਬਾਰੇ ਨਹੀਂ ਆਇਆ, ਮੈਂ ਆਪਦੇ ਬਾਰੇ ਆਇਆ।
ਆਪਦੀ ਇੱਜ਼ਤ ਕਰਵਾਉਣ ਆਇਆ, ਕੱਲ ਥੋੜੀ ਬਣੀ ਸੀ ਇੱਜ਼ਤ ਤੇਰੀ ਜਿਹੜੀ ਅੱਜ ਦੁਬਾਰੇ ਆ ਗਿਆ।
ਇੱਜ਼ਤ ਨਹੀਂ, ਇੱਜ਼ਤ ਨਹੀਂ। ਆਹ ਦੇਖ ਨੋਟ,
ਅੱਛਾ, ਤੈਨੂੰ ਕੀ ਲੱਗ ਰਿਹਾ ਵੀ ਮੈਂ ਇਹ ਨੋਟਾਂ ਤੇ ਫਿਰ ਜੂੰਗੀ?
ਓਏ ਨੋਟਾਂ ਮੇਰੇ।
ਬਸ ਬਸ ਬਸ, ਰਹਿਣ ਦੋ ਅੰਕਲ ਜੀ, ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਦਿੰਦੀਆਂ ਨੇਗੀਆਂ, ਪੈਸਿਆਂ ਨਾਲ ਮੈਨੂੰ ਨਹੀਂ ਖਰੀਦ ਸਕਦੇ ਜਾਂ ਤੁਸੀਂ ਆਪਦੇ ਮੁੰਡੇ ਨੂੰ ਨਹੀਂ ਖਰੀਦ ਸਕਦੇ।
ਓਏ ਮੈਂ ਕੈਲਾ, ਮੇਰੀ ਗੱਲ ਸੁਣ, ਇਸੇ ਪੈਸਿਆਂ ਨਾਲ ਅੱਗ ਬੁਝਾਉਣਾ ਏ
ਕਿਹੜੀ ਅੱਗ ਦੀ ਗੱਲ ਕਰ ਰਹੇ ਆ?
ਜਿਹੜੀ ਕੈਲੇ ਨੂੰ ਲੱਗੀ ਹੋਈ ਐ।
ਕੈਲੇ ਨੂੰ ਅੱਗ ਤਾਂ ਫੇਰ ਲੱਗਦੀ ਜੇ ਕੋਈ ਅੱਗ ਲਾਈ ਹੁੰਦੀ। ਮੈਂ ਤਾਂ ਜਿਹੜੀਆਂ ਗੱਲਾਂ ਕਹੀਆਂ ਨੇ ਨਾ ਤੁਹਾਨੂੰ, ਉਹ ਗੱਲਾਂ ਜਮਾ ਸੌ ਟਕਾ ਸਹੀ ਕਹੀਆਂ ਨੇਗੀਆਂ, ਠੀਕ ਆ ਨਾ? ਇਹ ਮੇਰੀ ਜਵਾਨੀ ਆ ਤੇ ਮਰਦਾਂ ਦਾ ਜੋਸ਼ ਆ, ਆਪਣੇ ਆਪ ਆਉਂਦੇ ਆ।
ਓਏ ਮੇਰੇ
ਮੈਂ ਕੋਈ ਕਹਿੰਦੀ ਨਾ ਉਹਨਾਂ ਨੂੰ ਵੀ ਮੇਰੇ ਕੋਲੇ ਆਵੋ। ਇਹ ਪੈਸੇ ਲਿਜਾ ਕੇ ਆਪਦੀ ਪੇਟੀ 'ਚ ਹੀ ਧਰ ਲਓ।
ਓਏ ਪੇਟੀ ਤੇ ਲਿਆਉਣ ਵਾਸਤੇ ਨਹੀਂ ਆਇਆ ਮੈਂ ਤੇਰੇ ਕੋਲੇ, ਅੱਗ ਬੁਝਾਉਣ ਆਇਆ ਆਪਦੀ, ਅੰਦਰ ਲੱਗੀ ਐ ਜਿਹੜੀ, ਉਹ ਤੂੰ ਬੁਝਾਏਂਗੀ ਮੇਰੀ ਅੱਗ।
ਅੱਛਾ, ਤੁਸੀਂ ਹੁਣ ਮੁੰਡੇ ਬਾਰੇ ਨਹੀਂ, ਤੁਸੀਂ ਆਪ ਦੇ।
ਹਾਂ, ਆਪਦੇ ਬਾਰੇ ਆਇਆ ਕੈਲਾ।
ਕਿਉਂ, ਹੁਣ ਕਿੱਧਰ ਗਈ ਤੇਰੀ ਪੱਗ ਦੀ ਇੱਜ਼ਤ ਤੇ ਦਾੜੀ ਚਿੱਟੀ, ਜਿਹੜੀ ਕੱਲ ਕਹਿੰਦੇ ਸੀਗੇ ਤੁਸੀਂ ਬੜੇ, ਕਹਿੰਦੇ ਧੁੱਪ ਨਾਲ ਨਹੀਂ ਆਈ ਚਿੱਟੀ ਦਾੜੀ, ਉਮਰ ਨਾਲ ਆਈ ਆ। ਆਹ ਪੱਗ ਦੀ ਇੱਜ਼ਤ ਕਹਿੰਦੇ ਤੂੰ ਰੋਲੀ ਜਾਂਦੀ ਆ, ਅੱਜ ਪੱਗ ਖੁਦ ਹੀ ਪੈਰਾਂ 'ਚ ਰੋਲਣ ਆ ਗਿਆ ਆਪਦੀ।
ਓਏ ਪੱਗ ਤੋਂ ਕੀ ਲੈਣਾ ਤੂੰ, ਕੈਲੇ ਨਾਲ ਹੱਥ ਜੋੜ ਕੇ ਦੇਖ, ਜੇ ਨਾ ਕੈਲੇ ਨੂੰ ਯਾਦ ਕਰਿਆ ਕਰੇ।
ਬਸ ਬਸ, ਰਹਿਣ ਦੋ ਰਹਿਣ ਦੋ, ਐਡੀ ਵੀ ਮੈਂ ਗਿਰੀ ਹੋਈ ਨਹੀਂ ਹੈਗੀ ਵੀ ਜਿਹੜੇ ਮੈਂ ਪਿਓ ਪੁੱਤਾਂ ਨੂੰ ਇਕੱਠਿਆਂ ਨੂੰ ਸਾਂਭ ਲਾਂ, ਸਮਝ ਗਏ ਨਾ?
ਓਏ ਕੈ ਮੇਰੀ ਗੱਲ ਸੁਣ,
ਇਹੋ ਜਿਹੇ ਬੁੱਢੇ ਦਾ ਮੇਰੇ ਕੋਲੇ ਨਿੱਤੀ ਫਿਰਦੇ ਆਗੇ ਤੁਰੇ ਆਪਦਾ ਜਾ।
ਓਏ ਤੇਰੇ ਕੋਲੇ ਨਿੱਤ ਫਿਰਦੇ ਹੋਣਗੇ, ਕਦੇ ਕੈਲੇ ਨੂੰ ਅੱਜ ਅਜਮਾ ਕੇ ਦੇਖ, ਤੇ ਨਾ ਕਿਸੇ ਨੂੰ ਭੁੱਲ ਜੇ, ਇੰਨਿਆਂ ਨਾਲ ਤੇਰਾ ਵਾਹ ਪਿਆ ਕੈਲੇ ਨਾਲ।
ਫਿਰ ਇੰਨਾ ਕੰਨ ਚ ਕਾਹਤੋਂ ਬੋਲਦਾ ਮੇਰੇ, ਸੁਣਦਾ ਮੈਨੂੰ?
ਅੱਛਾ ਸੁਣਦਾ,
ਹਾਂ, ਕਿੱਲ ਕਿੱਲ ਕੇ ਕੰਨ ਚ ਬੋਲਦਾ ਮੇਰੇ ਜਿਹੜਾ ਤੂੰ।
ਮੈਂ ਤੈਨੂੰ ਦੱਸਤੀ ਗੱਲ, ਕੈਲੇ ਨੂੰ ਅਜਮਾ ਕੇ ਦੇਖ, ਜੇ ਨਾ ਭੁੱਲ ਜੇ।
ਅੱਛਾ।
ਹਾਂ, ਆ ਫੜ ਗੁੱਟੀ, ਜਿੰਨੇ ਮਰਜ਼ੀ ਰੱਖ ਲੈ,
ਚੱਲ ਐਂ ਦੱਸੋ ਫਿਰ। ਜਿੰਨੇ ਮਰਜ਼ੀ ਦਾ ਮਤਲਬ ਨਹੀਂ।
ਜੇ ਸਾਰੇ ਰੱਖਣੇ ਆ ਸਾਰੇ ਰੱਖ ਲੈ।
ਹਾਂ ਅੰਕਲ, ਪੈਸੇ ਤਾਂ ਰੱਖੂੰਗੀ ਮੈਂ ਸਾਰੇ।
ਓਏ ਅੰਕਲ ਨਾ ਕਿਹਾ ਕਰ, ਹੁਣ ਤਾਂ ਕੈਲਾ ਜੀ ਕਿਹਾ ਕਰ।
ਨਹੀਂ, ਇਹ ਇਹ ਕੰਮ ਨਹੀਂ ਮੈਂ ਕਰ ਸਕਦੀ।
ਜਦੋਂ ਹੱਥ
ਜਿਹੜਾ ਜਿਹਦਾ ਰਿਸ਼ਤਾ ਉਹ ਉੱਥੇ ਹੀ ਰਹੂਗਾ, ਤੂੰ ਅੰਕਲ ਤਾਂ ਅੰਕਲ ਹੀ ਰਹੇਗਾ। ਹਾਂ, ਉਹ ਜਿਹੜਾ ਬੰਦ ਕਮਰੇ 'ਚ ਕੰਮ ਹੋ ਗਿਆ ਤੇ ਆ ਪੈਸਾ,
ਓਏ ਫੇਰ ਹੀ ਯਾਦ ਕਰੇਂਗੀ ਕੈਲੇ ਨੂੰ, ਜਿਹੜਾ ਬੰਦ ਕਮਰੇ ਦੇ ਵਿੱਚ ਕੰਮ ਹੋਣਾ,
ਉਹ ਤਾਂ ਚੱਲ ਕੋਈ ਗੱਲ ਨਹੀਂ।
ਉਦੋਂ ਬਾਅਦ ਨਹੀਂ ਕਿਸੇ ਨੂੰ ਯਾਦ ਕਰਦੀ।
ਉਹ ਤਾਂ ਇਹ ਜਿਹੜਾ ਗਾਂਧੀ ਬੈਠਾ ਨਾ, ਜਿਹੜਾ ਗਾਂਧੀ ਬੈਠਾ ਗੰਜਾ, ਇਹ ਕਰਵਾਉਂਦਾਗਾ, ਨਹੀਂ ਕਿਸੇ ਦਾ ਜੀ ਨਹੀਂ ਕਰਦਾ।
ਅਜਮਾ ਕੇ ਦੇਖ, ਤੈਨੂੰ ਆਪੇ ਪਤਾ ਲੱਗ ਜੂ ਕੈਲੇ ਬਾਰੇ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਸਾਰੀ ਅੱਗ ਬੁਝਾ ਦੂੰ ਤੇਰੀ।
ਅੱਗ ਤਾਂ ਲੱਗੀ ਪਈ ਐ, ਕਦੋਂ ਬੁਝਾਵੇਂਗੀ?
ਹਾਂ, ਇੰਨੀ ਕੁ ਟੈਨਸ਼ਨ ਨਾ। ਅੱਛਾ, ਤੇਰੀ ਅੱਗ ਜੇ ਬੁਝਾਤੀ ਫਿਰ ਮੁੰਡੇ ਨੂੰ ਤਾਂ ਨਹੀਂ ਹਟਾਉਂਦਾ।
ਓਏ ਮੁੰਡੇ ਤੋਂ ਤੂੰ ਮੁੰਡੇ ਨੂੰ ਕਿੱਥੇ ਯਾਦ ਕਰੇਂਗੀ, ਪਹਿਲਾਂ ਕੈਲੇ ਨਾਲ ਹੱਥ ਜੋੜ ਕੇ ਤਾਂ ਦੇਖ ਲੈ।
ਤੇਰੇ ਵਰਗੇ ਤਾਂ ਨਾ ਮੇਰੇ ਕੋਲੇ ਛੱਤੀ ਆਉਂਦੇ ਆ ਆਖਣ ਨੂੰ।
ਓਏ ਛੱਤੀ ਆਏ ਹੋਣਗੇ, ਪਰ ਕੈਲਾ ਨਹੀਂ ਆਇਆ ਹੋਣਾ।
ਉਹ ਯਾਰ, ਮੈਂ ਇਹ ਜਿਹੇ ਬੁੱਢਿਆਂ ਤੋਂ ਕਰਾਉਣਾ ਵੀ ਕੀ ਹੈ? ਮੇਰੀ ਜਵਾਨੀ ਹੈ ਜਿਹੜੀ ਮੈਂ।
ਬੁੱਢੇ ਨਾਲ ਹੱਥ ਜੋੜ ਕੇ ਦੇਖ।
ਚੱਲ ਦੇਖ ਲੈਨੇ ਆ ਕਿ ਕੋਈ ਨੀ ਤੇਰੇ ਨਾਲ।
ਚੱਲ ਫਿਰ ਹੋ ਖੜੀ, ਬੰਦ ਕਮਰੇ 'ਚ ਦਿਖਾਵਾਂ ਤੈਨੂੰ ਕੈਲੇ ਦੀ ਕਿੰਨੀ ਗਰਮੈਸ਼ ਹੈ।
ਐਡੀ ਕਾਹਲੀ ਨਾ ਕਰ ਕਹਿ ਲਿਆ,
ਓਏ ਕਾਹਲੀ ਤਾਂ ਲੱਗੀ ਪਈ ਐ ਕੈਲੇ ਨੂੰ। ਨੋਟ ਨਾਲੇ ਨੋਟ ਗਿਣੀ ਜਾਈ, ਨੋਟ ਗਿਣਦੀ ਗਿਣਦੀ ਥੱਕ ਜਾਏਗੀ।
ਪਹਿਲਾਂ ਮੈਨੂੰ ਨੋਟ ਗਿਣਤਾ ਲੈਣ ਦੇ। ਨਹੀਂ ਨਹੀਂ ਨਹੀਂ, ਇਹ ਨਹੀਂ, ਮੇਰੀ ਗੱਲ ਸੁਣ, ਕੱਲ ਤਾਂ ਤੂੰ ਮੈਨੂੰ ਸਿੱਖਿਆ ਦਿੰਦਾ ਸੀ, ਸਮਾਜ ਸੇਵਕ ਬਣਦਾ ਸੀ, ਕੰਮ ਗਲਤ ਆ, ਕਿਸੇ ਦਾ ਘਰ ਪੱਟ ਰਹੀ ਆ ਤੂੰ, ਐਂ ਗਲਤ ਕਰ ਰਹੀ ਆ, ਆਪਦੇ ਘਰ ਵਾਲੇ ਨੂੰ ਧੋਖਾ ਦੇ ਰਹੀ ਆ, ਅਗੈਰਾ ਵਗੈਰਾ ਸਭ ਕੁਝ ਕਹਿੰਦਾ ਸੀ। ਅੱਜ ਸਮਾਜ ਸੇਵਕ ਆ ਕਿੱਧਰੋਂ ਬਣ ਗਿਆ ਫਿਰ?
ਓਏ ਅੱਜ ਕੈਲੇ ਦਾ ਜੀ ਕਰਿਆ ਵੀ ਕੈਲਿਆ ਅੱਗ ਤਾਂ ਆਪਣੇ ਲੱਗੀ ਐ, ਮੁੰਡਾ ਜਿੱਥੇ ਜਾਵੇ ਭਾਲ ਨੂੰ। ਆਪਦੀ ਅੱਗ ਠੰਡੀ ਕਰਨ ਵਾਸਤੇ ਪੈਸੇ ਦਾ ਇਸਤੇਮਾਲ ਕਰਿਆ ਮੈਂ।
ਅੱਛਾ, ਠੰਡੀ ਕਰਨ ਵਾਸਤੇ। ਤੈਨੂੰ ਕੀ ਲੱਗਦਾਗਾ ਤੇਰੀ ਅੱਗ ਬੁੱਝੂਗੀ ਇੱਥੇ?
ਓਏ ਬੁਝਾਉਣੀ ਤਾਂ ਤੂੰ ਐ, ਅੰਦਰਲੀ ਅੱਗ ਤਾਂ ਤੂੰ ਬੁਝਾਏਂਗੀ ਕੈਲੇ ਦੀ।
ਬੁਝਾਉਣੀ ਮੈਂ ਆ। ਤੇ ਘਰੇ ਪਰਿਵਾਰ ਚ ਹੈ ਨਹੀਂ ਕੋਈ ਹੋਰ ਅੱਗ ਬੁਝਾਉਣ ਵਾਲਾ?
ਓਏ ਅੱਗ ਬੁਝਾਉਣ ਵਾਲਾ ਕਿੱਥੇ, ਅੱਗ ਤਾਂ ਲੱਗੀ ਪਈ ਹੈਗੀ, ਲਾਟੋ ਲਾਟ ਹੋ ਰਹੀ ਐ।
ਲਾਟੋ ਲਾਟ।
ਹਾਂ, ਉਹ ਲਾਟ ਦਾ ਫਾਇਦਾ ਚੱਕ ਲੈ ਤੂੰ।
ਫਾਇਦਾ ਤਾਂ ਹੁਣ ਦੇਖ ਕਹਿ ਲਿਆ, ਦਿਨ ਦਿਹਾੜੇ ਤਾਂ ਨਹੀਂ ਚੱਕਿਆ ਜਾਂਦਾ, ਦਿਨ ਬਹੁਤ ਖੜਾ।
ਹੋਰ
ਜਾਂ ਤਾਂ ਫਿਰ ਤੂੰ ਥੋੜਾ ਜਿਹਾ ਕੁਵੇਲੇ ਆਉਣਾ ਸੀ ਫੇਰ ਤਾਂ।
ਉਹ ਕਵੇਲਾ ਤਾਂ ਹੈਗਾ, ਹੁਣ ਕੋਈ ਨਹੀਂ ਆਉਂਦਾ, ਤੇਰਾ ਘਰ ਵਾਲਾ ਤਾਂ ਬਾਹਰਲੇ ਦੇਸ਼ ਰਹਿੰਦਾ ਹੈ।
ਮੇਰੇ ਘਰ ਵਾਲਾ ਤਾਂ ਬਾਹਰ ਰਹਿੰਦਾ, ਕੀ ਪਤਾ ਤੇਰਾ ਮੁੰਡਾ ਹੀ ਆ ਜੇ।
ਫੇਰ ਓਏ ਮੁੰਡਾ ਕਿਵੇਂ ਆਜੂ? ਮੁੰਡੇ ਦੀ ਤਾਂ ਮੈਂ ਤਾੜ ਫਾੜ ਕਰੀ ਐ ਕੱਲ ਚੰਗੀ, ਪੈਰੀ ਹੱਥ ਲਾਇਆ ਮੁੰਡੇ ਨੇ।
ਕੱਲ ਪੈਰੀ ਹੱਥ ਲਾਇਆ ਮੁੰਡਾ ਤਾਂ ਸਵੇਰੇ ਮਿਲ ਕੇ ਗਿਆ ਮੈਨੂੰ।
ਜਦੋਂ ਮੈਂ ਮਿਲ ਕੇ ਗਿਆ, ਜਦੋਂ ਮੈਂ ਪੁੱਠਾ ਭੰਮ ਕੇ ਚੱਕਿਆ ਤੇਰੇ ਮਣੀ, ਮੈਂ ਕਿਹਾ ਕੈਲਿਆ ਕਿੱਥੇ ਤੁਰਿਆ ਫਿਰਦਾ, ਮੇਲਾ ਲੁੱਟ ਲੈ। ਉਹ ਮੇਲੇ ਦਾ ਨਜ਼ਾਰਾ ਲੈਣ ਆਇਆ ਅੱਜ ਮੈਂ।
ਐ ਕਹਿਣਾ ਦਿਲ ਮੇਰਾ ਬੇਈਮਾਨ ਹੋ ਗਿਆ ਤੇਰੇ ਤੇ।
ਹਾਂ, ਸਮਝ ਗਈ ਤੂੰ ਆਪੀ ਹੁਣ।
ਮੈਂ ਤਾਂ ਸਮਝੀ ਸਮਝਾਈ ਆ, ਮੇਰੇ ਕੋਲ ਤਾਂ ਜਿਹੜਾ ਵੀ ਮਰਦ ਆ ਗਿਆ ਸੁੱਕਾ ਤਾਂ ਨਹੀਂ ਜਾਂਦਾ।
ਓਏ ਚੱਲ ਹੁਣ ਹਜੇ ਗਿਣੀ ਨਹੀਂ ਗਏ।
ਗਿਣੇ ਨੀ ਗਏ, ਗਿਣੇ ਨੀ ਗਏ, ਪਹਿਲਾਂ ਥਾਂ ਖੜ ਜੋ।
ਓਏ ਗੇਲਾ ਅੱਗ ਤਾਂ ਲੱਗੀ ਪਈ ਐ, ਪਾਣੀ ਵੀ ਨਹੀਂ ਪੈਂਦਾ ਇਹਤੇ ਤਾਂ।
ਕਿਉਂ ਨੀ ਪੈਂਦਾ? ਪਾਣੀ ਦਾ ਠੰਡਾ ਮੈਂ ਪਾਉਂਗੀ, ਰੁਕ ਜੋ ਤੁਸੀਂ, ਰੁਕ ਜੋ।
ਬਰਫ ਵਾਲਾ ਪਾ ਦੀ।
ਨਾ ਮੇਰੀ ਗੱਲ ਸੁਣ, ਰੁਪਈਆ ਤੂੰ ਪੈਂਤੀ ਹਜ਼ਾਰ ਚੱਕੀ ਫਿਰਦਾ।
ਓਏ ਪੰਜਾਹ ਹਜ਼ਾਰ।
ਨਹੀਂ ਜੀ ਨਹੀਂ, ਪੈਂਤੀ ਆ।
ਓਏ ਗੇਲ ਲੈ, ਆ ਵੇਖ।
ਇੱਧਰ ਪੰਜ ਪੰਜ ਸੌ ਦੇ ਆ।
ਹਾਂ।
ਚਲੋ ਚੱਲ ਇੱਕ ਮਿੰਟ, ਫਿਰ ਮੈਂ ਪੈਸੇ ਰੱਖ ਦੂੰ।
ਓਏ ਪੈਸੇ ਤਾਂ ਰੱਖਦੇ, ਪੈਸੇ ਤੈਨੂੰ ਦੇਣ ਵਾਸਤੇ ਲਿਆਂਦੇ ਐ। ਓਏ ਆ ਜਾ ਫਿਰ।
ਚੱਲ ਇੱਕ ਮਿੰਟ, ਮੈਂ ਪੈਸੇ ਤਾਂ ਰੱਖਦਾ।
ਓਏ ਪੈਸੇ ਰੱਖਣੇ ਤਾਂ ਪੈਸੇ ਰੱਖ ਲਈ, ਨਾਲੇ ਤਾਂ ਪੈਸੇ ਗਿਣ ਲਈ, ਨਾਲੇ ਮੈਂ ਆਪਦੀ ਅੱਗ ਠੰਡੀ ਕਰ ਲੂੰਗਾ।
ਆ ਜਾ, ਆ ਜਾ, ਆ ਜਾ, ਤੇਰੀ ਗੱਲ ਤਾਂ ਬੁਝਾਉ ਟੈਨਸ਼ਨ ਨਾ।
ਅੱਗ ਬੁਝਾਉਣ ਵਾਸਤੇ ਤਾਂ ਆਇਆ, ਨਾਲੇ ਗਿੱਲੀ ਨਾਲੇ ਗਿਣ ਲਈ।